ਠੀਕ ਹੈ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਘੁਮੱਕੜੀ ਦਾ ਕਹਿ ਲਓ ਹਿੱਸਾ ਹਿੱਸਾ ਕਹਿ ਲਓ ਜਾਣਕਾਰੀ ਦਾ। ਅੱਜ ਤੁਸੀਂ ਮੇਰੇ ਨਾਲ ਹੋ ਸਾਡੇ ropar ਸ਼ਹਿਰ ਦੇ satluj ਦੇ ਕਿਨਾਰੇ, ਤੇ ਸਾਡਾ ਇਹ ਨਲਕਾ ਤੁਸੀਂ ਦੇਖ ਰਹੇ ਹੋ, ਬਹੁਤ ਪ੍ਰਸਿੱਧ ਨਲਕਾ। ਸਵੇਰ ਟਾਈਮ ਦਾ ਇੱਥੇ ਵੱਡੇ ਵੱਡੀਆਂ ਲਾਈਨਾਂ ਲੱਗ ਜਾਂਦੀਆਂ ਲੋਕਾਂ ਦੀਆਂ। ਧਰਤੀ ਹੇਠਲਾ ਪਾਣੀ satluj ਦੇ ਕੰਢੇ ਬਹੁਤ ਹੀ ਸਾਫ਼ ਹੈ, ਕਿਉਂਕਿ ਦਰਿਆਵਾਂ ਤਾਂ ਅਕਸਰ ਆਪਾਂ ਦੇਖਦੇ ਹਾਂ ਆਲੇ ਦੁਆਲੇ ਫੈਕਟਰੀਆਂ ਦਾ ਜਾਂ ਪਿੰਡਾਂ ਦਾ ਗੰਦਾ ਪਾਣੀ ਪੈ ਕੇ ਖਰਾਬ ਹੋ ਸਕਦਾ, ਜਿਹੜਾ ਖੁੱਲ੍ਹਾ ਦਰਿਆ ਦਾ ਪਾਣੀ ਹੈ। ਪਰੰਤੂ ਦਰਿਆ ਦੇ ਨਾਲ ਨਾਲ ਜਿਹੜਾ ਅੰਡਰ ਵਾਟਰ ਗਰਾਊਂਡ ਆ ਉਹ ਬਹੁਤ ਕਲੀਅਰ ਹੈ ਤੇ ਲੈਵਲ ਵੀ ਕਾਫੀ ਉੱਚਾ। ਆਪਾਂ ਤੁਹਾਡੇ ਸਾਹਮਣੇ ਮੈਂ ਪਾਣੀ ਭਰ ਰਿਹਾ, ਤੇ ਸਵੇਰ ਟਾਈਮ ਸ਼ਾਮ ਟਾਈਮ ਤੋਂ ਲੋਕਾਂ ਦੀ ਸੈਂਕੜਿਆਂ ਦੀ ਗਿਣਤੀ 'ਚ ਲੋਕ ਇੱਥੋਂ ਲੋਕਲ ਲੋਕ ਪਾਣੀ ਭਰ ਕੇ ਲਿਆਉਂਦੇ ਆ। ਤੇ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ropar ਦੀ ਜੋ ਨਿਆਮਤ ਹੈ ਕੁਦਰਤ ਦੀ, ਜਿਹਨਾਂ ਲੋਕਾਂ ਨੂੰ ropar ਦੇ ਨਹੀਂ ਪਤਾ ਉਹਨਾਂ ਤੱਕ ਵੀ ਪਹੁੰਚੇ, ਤੇ ropar ਨੂੰ ਪਿਆਰ ਕਰਨ ਵਾਲੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਬੈਠੇ ਆ ਲੋਕ, ਉਹ ਵੀ ਆਪਣੇ ropar ਦੀ ਵੀਡੀਓ ਜ਼ਰੂਰ ਸ਼ੇਅਰ ਕਰਨ, ਲਾਈਕ ਕਰਨ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਜੋ ਕੁਦਰਤ ਦੀ ਨਿਆਮਤ ਮਿੱਠਾ ਪਾਣੀ ਹੈ ਜਿਹੜਾ ਇਸ ਨਲਕੇ ਦਾ ਉਹ ਦੂਰ ਤੱਕ ਪਹੁੰਚ ਸਕੇ। ਤੇ ਨਾਲ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਘੁਮਾ ਦੇਣਗੇ। ਸਿਰਫ ਆਪਾਂ ਇਸ ਟੈਂਕੀ ਵਾਲਾ ਹੀ ਨਲਕੇ ਦਾ ਪਾਣੀ ਪੀਣਾ, ਤੇ ਆਹ ਜਿਹੜਾ ਸਾਹਮਣੇ ਖੂਹ ਦੇ ਉੱਤੇ ਨਲਕਾ ਹੈਗਾ, ਇਹ ਨਲਕਾ ਭਾਵੇਂ ਪਾਣੀ ਇੱਥੇ ਵੀ ਸਾਫ਼ ਹੈ, ਪਰੰਤੂ ਮੋਟਰ ਕਾਫੀ ਦੇਰ ਦੀ ਬੰਦ ਹੈ, ਭੁਲੇਖੇ ਨਾਲ ਕਈ ਬੰਦੇ ਇਹਦਾ ਪਾਣੀ ਪੀ ਜਾਂਦੇ। ਆਪਾਂ ਇਸ ਪਾਣੀ ਨੂੰ ਨਹੀਂ ਭਰਨਾ, ਜਿਹੜਾ ਟੈਂਕੀ ਦੇ ਨਾਲ ਨਲਕਾ, ਆਹ ਨਲਕਾ ਟੈਂਕੀ ਦੇ ਨਾਲ, ਇਹਦਾ ਪਾਣੀ ਆਪਾਂ ਨੇ ਪੀਣਾ। ਸੋ thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।